ਅਕਾਲ ਜੀ। ਮੈਂ Manjit Kaur ਗਿੱਲ janda ਆਪਣੀ ਅੱਜ ਦੀ ਰਚਨਾ ਸਾਉਣ ਮਹੀਨਾ ਲੈ ਕੇ ਹਾਜ਼ਰ ਹਾਂ ਜੀ। ਸਾਉਣ ਦਾ ਮਹੀਨਾ ਆ ਗਿਆ, ਛਾਈਆਂ ਹਰ ਪਾਸੇ ਬਹਾਰਾਂ। ਛੱਲੀਆਂ ਨੂੰ ਸੋਨੇ ਰੰਗੀਆਂ ਮੁੱਛਾਂ ਫੁੱਟੀਆਂ, ਰਸ ਭਰਿਆ ਏ ਵਿੱਚ ਅਨਾਰਾਂ। ਮੱਕੀਆਂ, ਚਰੀ ਤੇ ਬਾਜਰੇ ਖੇਤੀਂ ਚੜ੍ਹ ਗਏ, ਹਰਾ ਕਚੂਰ ਹੋ ਗਿਆ ਗੁਆਰਾ। ਮੂੰਗੀ, ਮਾਂਹ, ਮੋਠ ਤੇ ਝੋਨਾ ਖੇਤਾਂ ਵਿੱਚ ਖੜ੍ਹ ਗਏ, ਕਪਾਹਾਂ ਹੱਸਦੀਆਂ ਨੇ ਹਾਸਾ ਕੁਆਰਾ। ਬੱਦਲਾਂ ਬਰਾਤ ਸਜਾ ਲਈ, ਨਾਲ ਚੱਲ ਪਈਆਂ ਮੋਰਾਂ ਦੀਆਂ ਡਾਰਾਂ। ਲੋਕ ਖੁਸ਼ੀ ਵਿੱਚ ਖੀਵੇ ਹੋ ਗਏ, ਨਾਲ ਨੱਚਦੇ ਪਏ ਨੇ ਯਾਰਾਂ। ਪੰਛੀਆਂ ਦੀ ਟਹਿਕ ਬਦਲੀ, ਹੁਣ ਬੋਲਦੇ ਪਏ ਨੇ ਵਾਂਗ ਕਲਾਕਾਰਾਂ। ਪਰਿੰਦੇ ਵੀ ਹੁਣ ਕਰਨ ਮਸਤੀ, ਨੱਚਦੇ ਨੇ ਵਾਂਗ ਨਚਾਰਾਂ। ਜਾਮਣਾਂ ਤੇ ਅੰਬ ਰਸ ਗਏ, ਤਾਰਿਆਂ ਵਾਂਗੂ ਚਮਕਣ ਜਦ ਬਿਜਲੀ ਮਾਰੇ ਲਿਸ਼ਕਾਰਾ। ਕੋਇਲਾਂ ਕੂਕਦੀਆਂ ਟੁੱਕ ਟੁੱਕ ਢੇਰ ਲਾ ਦਿੱਤੇ ਤੋਤਿਆਂ ਤੇ ਗੁਟਾਰਾਂ। ਰਿਮ ਝਿਮ ਹੋਈ ਵਰਖਾ, ਪਈਆਂ ਮੀਂਹ ਦੀਆਂ ਖੂਬ ਫੁਹਾਰਾਂ। ਮੀਂਹ ਵਿੱਚ ਨਹਾ ਨਹਾ ਕੇ ਬੱਚੇ ਰੱਜਦੇ, ਲੁੱਟਦੇ ਪਏ ਨਜ਼ਾਰਾ। ਹਾਰੇ ਵਾਲੀ ਖੀਰ ਖਾ ਕੇ ਦਿਲ ਨੂੰ ਮਿਲਿਆ ਸਹਾਰਾ। ਪੂੜਿਆਂ ਦੇ ਡੰਝ ਲਾਹ ਦਿੱਤੇ, ਹੁਣ ਸਾਉਣ ਵੱਲ ਹੋ ਗਿਆ ਇਸ਼ਾਰਾ। ਧੀਆਂ ਧਿਆਣੀਆਂ ਨੇ ਪੇਕੀਂ ਆਣ ਕੇ ਬੇਬੇ ਬਾਪੂ ਨੂੰ ਦਿੱਤਾ ਸਹਾਰਾ। ਪਿੱਪਲਾਂ ਤੇ ਪੀਂਘਾਂ ਪਾ ਕੇ ਲੁੱਟੇ ਬੁੱਲ੍ਹੇ, ਨਾਲੇ ਲੁੱਟਿਆ ਨਜ਼ਾਰਾ। ਤੀਆਂ ਵਿੱਚ ਨੱਚਦੀ ਦਾ ਮੇਰਾ ਉੱਡੇ ਕਾਲਾ ਡੋਰੀਆ ਭਾਰਾ। ਮੀਂਹ ਵਿੱਚ ਮੈਂ ਭਿੱਜ ਗਈ, ਰੰਗ ਕਣੀਆਂ ਨਾਲ ਚੋ ਗਿਆ ਸਾਰਾ। ਚਰਖੇ ਦੀ ਘੂਕਰ ਨੇ ਹਿਲਾ ਦਿੱਤੀਆਂ ਮੇਰੇ ਦਿਲ ਦੀਆਂ ਤਾਰਾਂ। ਪੀਂਘ ਉੱਤੇ ਪੱਬ ਧਰ ਕੇ ਨੀ ਮੈਂ ਹਾਣ ਦੀਆਂ ਨੂੰ ਵਾਜਾਂ ਮਾਰਾਂ। ਦੁੱਖ ਸੁੱਖ ਕਰਨ ਨੂੰ ਮਾਵਾਂ ਧੀਆਂ ਨੂੰ ਉਡੀਕਣ, ਲੰਘ ਗਿਆ ਸਾਲ ਸਾਰਾ। ਗਿੱਲ janda ਆਖੇ ਸਹੁਰੀਂ ਜਾਣ ਲੱਗੀਆਂ ਧੀਆਂ ਨੂੰ ਮਾਂ ਪਿਓ ਤੇ ਵੀਰ ਦਿੰਦੇ ਸੰਧਾਰਾ। ਸਾਉਣ ਦਾ ਮਹੀਨਾ ਆ ਗਿਆ, ਲੱਗੀਆਂ ਹਰ ਪਾਸੇ ਬਹਾਰਾਂ। ਛੱਲੀਆਂ ਨੂੰ ਸੋਨੇ ਦੀਆਂ ਮੁੱਛਾਂ ਫੁੱਟੀਆਂ, ਰਸ ਭਰਿਆ ਏ ਵਿੱਚ ਅਨਾਰਾਂ। ਗਿੱਲ janda ਆਖੇ ਸਹੁਰੀਂ ਜਾਣ ਲੱਗੀਆਂ ਧੀਆਂ ਨੂੰ ਮਾਂ ਪਿਓ ਤੇ ਵੀਰੇ ਦਿੰਦੇ ਸੰਧਾਰਾ। ਬਹੁਤ ਬਹੁਤ ਧੰਨਵਾਦ ਜੀ।